ਜੀ ਗੁਰੂ ਦੇ ਪਿਆਰਿਓ, ਗੁਰੂ ਦੇ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਆਪਾਂ ਰੋਜ਼ਾਨਾ ਪੰਜ ਬਾਣੀਆਂ ਦਾ ਨਿਤਨੇਮ ਕਰਦੇ ਹਾਂ, ਜਿਹਦੇ ਵਿੱਚ ਜਾਪ ਸਾਹਿਬ ਦੀ ਬਾਣੀ ਬਾਰੇ ਕਈ ਸੰਗਤਾਂ ਫੋਨ ਕਰਦੀਆਂ ਨੇ ਕਿ ਬਾਣੀ ਪੜ੍ਹਨੀ ਬੜੀ ਔਖੀ ਹੈ, ਜਾਪ ਸਾਹਿਬ ਦੀ ਬਾਣੀ ਕੰਠ ਨਹੀਂ ਹੁੰਦੀ, ਜਦ ਕਿ ਉਹਦੇ ਨਾਲੋਂ ਜਪਜੀ ਸਾਹਿਬ ਦੀ ਬਾਣੀ ਔਖੀ ਹੈ। ਜਪਜੀ ਸਾਹਿਬ ਦੀ ਜਿਹੜੀ ਬਾਣੀ ਹੈ, ਇਹਦੇ ਵਿੱਚ ਉਨਤਾਲੀ ਸੌ ਤਿਰਾਸੀ ਅੱਖਰ ਨੇ ਤੇ ਉਨਤਾਲੀ ਸੌ ਤਿਰਾਸੀ ਲਗਾ ਮਾਤਰਾ ਨੇ। ਜਿਹੜੀ ਜਪਜੀ ਸਾਹਿਬ ਦੀ ਬਾਣੀ ਹੈ, ਇਹਦਾ ਸ਼ੁੱਧ ਉਚਾਰਨ ਜਦੋਂ ਕਰਨਾ ਆ ਜਾਂਦਾ ਹੈ, ਜਿਹਨੂੰ ਸ਼ੁੱਧਤਾ ਨਾਲ ਜਦੋਂ ਜਪਜੀ ਸਾਹਿਬ ਪੜ੍ਹਦੇ ਨੇ ਨਾ ਗੁਰਸਿੱਖ, ਪੂਰੇ ਆਨੰਦ ਨਾਲ, ਪ੍ਰੇਮ ਨਾਲ, ਕੱਲੀ ਕੱਲੀ ਲਗ ਮਾਤਰ ਸਹੀ ਬੋਲ ਕੇ, ਉਹਨਾਂ ਦੀ ਸੁਰਤ ਐਟੋਮੈਟਿਕ ਖੰਡਾਂ ਬ੍ਰਹਿਮੰਡਾਂ ਵਿੱਚ ਚਲੀ ਜਾਂਦੀ ਹੈ। ਹੁਣ ਪੁਰਾਤਨ ਇਤਿਹਾਸ ਦਾ ਪ੍ਰਮਾਣ ਲੈ ਲਈਏ, ਭਾਈ ਗੋਪਾਲਾ ਜੀ ਅਤੇ ਹੋਰ ਬੇਅੰਤ ਗੁਰਸਿੱਖ ਗੁਰੂ ਹਰਗੋਬਿੰਦ ਸਾਹਿਬ ਦੀ ਹਜ਼ੂਰੀ 'ਚ ਬੈਠੇ ਸੀ। ਜਦੋਂ ਮਹਾਰਾਜ ਕਹਿੰਦੇ ਵੀ ਸਾਨੂੰ ਕੋਈ ਸਿੱਖ ਭਾਈ ਜਪਜੀ ਸਾਹਿਬ ਦਾ ਸ਼ੁੱਧ ਪਾਠ ਸੁਣਾਓ, ਤਾਂ ਉਦੋਂ ਭਾਈ ਗੋਪਾਲਾ ਜੀ ਉੱਠ ਕੇ ਨੇੜੇ ਆਏ। ਮਹਾਰਾਜ ਨੇ ਉੱਚਾ ਆਸਣ ਲਾ ਕੇ ਦਿੱਤਾ, ਉੱਥੇ ਬਿਠਾਇਆ, ਚੌਂਕੜਾ ਮਾਰ ਕੇ ਭਾਈ ਗੋਪਾਲਾ ਜੀ ਨੇ ਜਪਜੀ ਸਾਹਿਬ ਦਾ ਇੰਨਾ ਸ਼ੁੱਧ ਪਾਠ ਕੀਤਾ ਕਿ ਮਹਾਰਾਜ ਆਪਣਾ ਸਿੰਘਾਸਣ ਉਹਨੂੰ ਦੇਣ ਲਈ ਤਿਆਰ ਹੋ ਗਏ ਸੀ। ਪਰ ਅਖੀਰ ਵਿੱਚ ਜਦੋਂ ਸ਼ਲੋਕ ਆਇਆ ਤਾਂ ਉਹਦੀ ਸੁਰਤ ਸੀ ਜਿਹੜੀ ਗੁਰੂ ਸਾਹਿਬ ਦੇ ਅਰਬੀ ਘੋੜਿਆਂ ਤੇ ਚਲੀ ਗਈ, ਜਿਹਦੇ ਕਰਕੇ ਫਿਰ ਉਹਨੂੰ ਘੋੜੇ ਹੀ ਮਿਲੇ। ਸੋ ਇਸ ਕਰਕੇ ਜਪਜੀ ਸਾਹਿਬ ਦਾ ਸ਼ੁੱਧ ਉਚਾਰਨ ਪਾਠ ਕਰਨਾ ਕੋਈ ਸੌਖੀ ਗੱਲ ਨਹੀਂ। ਹੁਣ ਰਹੀ ਗੱਲ ਜਾਪ ਸਾਹਿਬ ਦੀ, ਇਹ ਵੀ ਆਪਾਂ ਵਿਚਾਰ ਕਰਾਂਗੇ ਵੀ ਜਾਪ ਸਾਹਿਬ ਦਾ ਪਾਠ, ਇਹਦੇ ਵਿੱਚ ਕਲਗੀਧਰ ਪਾਤਸ਼ਾਹ ਨੇ ਕਿਹੜੀ ਸ਼ਕਤੀ, ਕਿਹੜੀ ਕਰਾਮਾਤ ਟਿਕਾਈ ਹੈ, ਤੋ ਇਹਦੇ ਪੰਜ ਪਾਠ ਕਰਨ ਦੇ ਕੀ ਮਹਾਤਮ ਨੇ। ਪਹਿਲਾਂ ਆਪਾਂ ਇੱਕ ਇਤਿਹਾਸਕ ਵਿਚਾਰ ਲਈਏ। ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਮਦਮਾ ਸਾਹਿਬ ਦੀ ਧਰਤੀ ਤੇ ਨੌ ਮਹੀਨੇ, ਨੌ ਦਿਨ, ਨੌ ਘੜੀਆਂ, ਨੌ ਪਲ ਰੁਕੇ, ਤਾਂ ਉੱਥੇ ਗੁਰੂ ਕਿਆਂ ਸਿੰਘਾਂ ਨੇ ਬੇਨਤੀ ਕੀਤੀ ਕਿ ਮਹਾਰਾਜ ਸਾਨੂੰ ਗੁਰਬਾਣੀ ਦੇ ਅਰਥ ਪੜ੍ਹਾਏ ਜਾਣ। ਤਾਂ ਸਤਿਗੁਰਾਂ ਨੇ ਸਿੰਘਾਂ ਨੂੰ ਆਖਿਆ ਵੀ ਗੱਲ ਤਾਂ ਤੁਹਾਡੀ ਠੀਕ ਹੈ, ਹੁਣ ਜੰਗ ਦਾ ਕਮਰ ਕੱਸਾ ਖੋਲ੍ਹਿਆ ਇੱਥੇ, ਤਾਂਹੀਓ ਨਾਂ ਦਮਦਮਾ ਸਾਹਿਬ ਪਿਆ, ਵੀ ਨਾਲੇ ਤਾਂ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਚੜ੍ਹਾ ਕੇ ਉਹਨੂੰ ਸੰਪੂਰਨ ਕਰ ਦਈਏ, ਨਾਲੇ ਤੁਹਾਨੂੰ ਅਰਥ ਸੁਣਾ ਦਈਏ। ਕੁਝ ਸਿੰਘ ਜਾ ਕੇ ਕਰਤਾਰਪੁਰ ਤੋਂ ਧੀਰ ਮੱਲੀਆਂ ਤੋਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈ ਕੇ ਆਓ। ਹੁਣ ਉਸ ਸਮੇਂ ਧੀਰਮਲ ਦੀ ਜਗ੍ਹਾ ਤੇ ਭਾਗਮੱਲ ਉਹਦੀ ਅੰਸ਼ਵੰਸ਼ੀ ਉਹ ਜਿਉਂਦਾ ਸੀ। ਜਦੋਂ ਸਰੂਪ ਲੈਣ ਗਏ, ਕਹਿੰਦੇ ਵੀ ਇਹ ਸਰੂਪ ਤਾਂ ਸਾਡਾ ਹੈ, ਤੁਹਾਡਾ ਗੁਰੂ ਤੁਸੀਂ ਕਹਿੰਦੇ ਹੋ ਵੀ ਗੁਰੂ ਨਾਨਕ ਸਾਹਿਬ ਤੇ ਉਹਨਾਂ ਵਿੱਚ ਕੋਈ ਅੰਤਰ ਨਹੀਂ, ਇੱਕੋ ਹੀ ਜੋਤ ਹੈ, ਗੁਰੂ ਅਰਜਨ ਦੇਵ ਤੇ ਗੁਰੂ ਗੋਬਿੰਦ ਸਿੰਘ ਇੱਕੋ ਜੋਤ ਹੈ, ਤੇ ਫਿਰ ਉਹਦੇ ਤਾਂ ਬਾਣੀ ਸਾਰੀ ਯਾਦ, ਯਾਦ ਕੰਠ ਹੋਣੀ ਤੇ ਜ਼ਬਾਨੀ ਕੰਠੋਂ ਉਚਾਰਨ ਕਰ ਲਵੇ।
ਜਦੋਂ ਇਹ ਸੁਨੇਹਾ ਆ ਕੇ ਗੁਰੂ ਸਾਹਿਬ ਨੂੰ ਸਿੰਘਾਂ ਨੇ ਦਿੱਤਾ, ਮਹਾਰਾਜ ਮੁਸਕਰਾਏ ਤੇ ਸਿੰਘ ਕਹਿੰਦੇ, ਮਹਾਰਾਜ ਭਾਈ ਕੀ ਡਰੌਲੀ ਵੀ ਇੱਕ ਸਰੂਪ ਪਿਆ, ਆਪਾਂ ਉਹ ਲੈ ਆਉਂਦੇ ਹਾਂ। ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਹਿੰਦੇ, ਗੱਲ ਤੇ ਤੁਹਾਡੀ ਠੀਕ ਹੈ ਵੀ ਆਪਾਂ ਭਾਈ ਕੀ ਡਰੌਲੀ ਤੋਂ ਸਰੂਪ ਲੈ ਆਵਾਂਗੇ, ਪਰ ਉਹਨਾਂ ਨੇ ਹੁਣ ਗੁਰੂ ਨਾਨਕ ਸਾਹਿਬ ਤੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਜੋਤ ਨੂੰ ਵੰਗਾਰਿਆ ਤੇ ਉਹ ਜੋਤ ਨੂੰ ਵੰਗਾਰਿਆ, ਉਹਨਾਂ ਦੀ ਵਿੱਦਿਆ ਨੂੰ ਵੰਗਾਰਿਆ, ਤੇ ਉਹਦੇ ਲਈ ਹੁਣ ਅਸੀਂ ਇਹ ਬਾਣੀ ਕੰਠੋਂ ਉਚਾਰਨ ਕਰਾਂਗੇ ਕਿਉਂਕਿ ਉਹਨਾਂ ਦੀ ਜੋਤ ਅਸੀਂ ਸੰਭਾਲੀ ਹੋਈ ਹੈ। ਉਹ ਇਸ ਕਰਕੇ ਮਹਾਰਾਜ ਨੇ ਭਾਈ ਮਨੀ ਸਿੰਘ ਨੂੰ ਕਿਹਾ ਕਿ ਤੁਸੀਂ ਲਿਖਾਰੀ ਲਓ, ਭਾਈ ਦੀਪ ਸਿੰਘ ਨੂੰ ਸਹਾਇਕ ਲਿਖਾਰੀ ਲਾਓ। ਭਾਈ ਮਨੀ ਸਿੰਘ ਜੀ ਕਹਿੰਦੇ, ਮਹਾਰਾਜ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਖਣ ਦੀ ਮੇਰੇ 'ਚ ਸਮਰੱਥਾ ਨਹੀਂ। ਮਹਾਰਾਜ ਕਹਿੰਦੇ, ਕੋਈ ਗੱਲ ਨਹੀਂ, ਤੁਸੀਂ ਕਮਲ ਕਲਮ ਪਕੜ ਕੇ ਸਿਆਹੀ ਦੀ ਦਵਾਤ ਵਿੱਚ ਡੁਬੋ ਕੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦਾ ਧਿਆਨ ਧਰ ਕੇ ਕਲਮ ਨੂੰ ਆਪਣੇ ਹੱਥਾਂ ਨਾਲ ਕਾਗਜ਼ ਤੇ ਟਿਕਾਉਣਾ ਹੈ, ਅਗੰਮੀ ਕਲਮ ਚੱਲੇਗੀ, ਬਾਣੀ ਆਪਣੇ ਆਪ ਲਿਖੀ ਜਾਏਗੀ। ਤਾਂ ਉਹ ਸਮੇਂ ਦਮਦਮਾ ਸਾਹਿਬ ਦੀ ਧਰਤੀ ਤੇ ਮਹਾਰਾਜ ਨੇ ਕੰਠੋਂ ਬਾਣੀ ਉਚਾਰਨ ਕਰਕੇ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਸੰਪੂਰਨ ਤਿਆਰ ਕਰਵਾਏ, ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਜੈਜਾਵੰਤੀ ਰਾਗ ਵਿੱਚ ਦਰਜ ਕਰਾਈ, ਉੱਥੇ ਨਾਲ ਹੀ ਸਾਰੇ ਸਿੰਘਾਂ ਨੂੰ ਗੁਰਬਾਣੀ ਦੇ ਅਰਥ ਸੁਣਾਏ। ਕਈ ਵਾਰ ਮੈਂ ਸੁਣ ਕੇ ਹੈਰਾਨ ਹੋ ਜਾਂਦਾ ਵੀ ਨੌ ਮਹੀਨੇ ਨੌ ਦਿਨ ਨੌ ਘੜੀਆਂ ਨੌ ਪਲ, ਇਤਨੇ ਸਮੇਂ ਦੇ ਵਿੱਚ ਮਹਾਰਾਜ ਨੇ ਐਡਾ ਵੱਡਾ ਕਾਰਜ ਕਰ ਦਿੱਤਾ। ਨਾਲੇ ਬਾਣੀ ਲਿਖਾਈ, ਕੰਠੋਚਾਰਨ ਕੀਤੀ, ਤਰਤੀਬਵਾਰ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਤਰਤੀਬਵਾਰ ਦਰਜ ਕਰਾਈ, ਨਾਲੇ ਸਿੰਘਾਂ ਨੂੰ ਅਰਥ ਸੁਣਾਏ। ਹੁਣ ਸਾਰੀ ਬਾਣੀ ਦੇ ਅਰਥ ਸੁਣ ਕੇ ਕਹਿੰਦੇ ਸਾਰੇ ਸਿੰਘ ਵਿਦੇਹ ਮੁਕਤ ਹੋ ਗਏ। ਸੋਚੋ, ਗੁਰੂ ਨਾਨਕ ਸਾਹਿਬ ਜਦੋਂ ਕਿਸੇ ਉਦਾਸੀ ਤੇ ਜਾਂਦੇ ਸੀ, ਸੱਜਣ ਵਰਗਿਆਂ ਦਾ ਜੀਵਨ ਇੱਕ ਸ਼ਬਦ ਨਾਲ ਬਦਲ ਦਿੰਦੇ ਸੀ, ਬ੍ਰਹਮ ਗਿਆਨੀ ਬਣਾ ਦਿੰਦੇ ਸੀ। ਤੇ ਜਿਨ੍ਹਾਂ ਸਿੰਘਾਂ ਨੇ ਸਾਰੀ ਬਾਣੀ ਦੇ ਅਰਥ ਸੁਣੇ ਨੇ ਗੁਰੂ ਸਾਹਿਬ ਦੀ ਰਸਨਾ ਤੋਂ, ਉਹ ਕੀ ਬਣ ਗਏ ਹੋਣਗੇ? ਵਿਦੇਹ ਮੁਕਤ ਹੋ ਗਏ। ਇਸੇ ਕਰਕੇ ਤਾਂ ਬਾਬਾ ਦੀਪ ਸਿੰਘ ਜੀ ਸਿਰ ਤਲੀ ਤੇ ਟਿਕਾ ਕੇ ਮਰਨ ਤੋਂ, ਮੌਤ ਤੋਂ ਬਾਅਦ ਵੀ ਸਿਰ ਤਲੀ ਤੇ ਟਿਕਾ ਕੇ ਜੰਗ ਲੜੇ ਨੇ। ਸੋ ਇਹ ਗੱਲਾਂ ਨੇ ਜਿਹੜੀਆਂ ਇਹ ਅਗੰਮੀ ਤਾਕਤਾਂ ਨੇ, ਜਿਨ੍ਹਾਂ ਨੂੰ ਅਸੀਂ ਸਮਝ ਨਹੀਂ ਸਕੇ, ਸ਼ੰਕਾਵਾਦੀ ਮਨੁੱਖ ਨਹੀਂ ਕਦੇ ਸਮਝ ਸਕਦਾ। ਹੁਣ ਜਿਹੜੀ ਜਾਪ ਸਾਹਿਬ ਦੀ ਬਾਣੀ ਹੈ, ਦੇਖੋ ਕਲਗੀਧਰ ਪਾਤਸ਼ਾਹ ਦੀ ਕਲਮ ਦਾ ਕਮਾਲ। ਆਪਾਂ ਪੜ੍ਹਦੇ ਹਾਂ ਭੁਜੰਗ ਪ੍ਰਿਆਤ ਛੰਦ, ਨਮਸਤਵੰ ਅਕਾਲੇ ਨਮਸਤਵੰ ਕਿਰਪਾਲੇ, ਇਹ ਸੰਸਕ੍ਰਿਤੀ ਭਾਸ਼ਾ ਦੇ ਵਿੱਚ ਉਚਾਰਨ ਕੀਤੇ ਹੋਏ ਨੇ। ਉਸ ਤੋਂ ਅੱਗੇ ਆ ਜਾਓ, ਭਗਵਤੀ ਸੰਤਾ ਪ੍ਰਸਾਦ ਕੇ ਜਾਹਰ ਜਹੂਰ ਹੈ ਕਿ ਹਾਜ਼ਰ ਹਜ਼ੂਰ ਹੈ, ਇਹ ਅਰਬੀ ਭਾਸ਼ਾ ਦੇ ਸ਼ਬਦ ਨੇ। ਹੁਣ ਤੁਸੀਂ ਵੇਖੋ ਇੱਕੋ ਹੀ ਬਾਣੀ ਦੇ ਵਿੱਚ ਕਿੰਨੀਆਂ ਭਾਸ਼ਾਵਾਂ ਮਹਾਰਾਜ ਨੇ ਦਰਜ ਕਰ ਦਿੱਤੀਆਂ। ਕਿੰਨੀ ਅਗੰਮੀ ਕਲਮ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ।
ਜਦੋਂ ਜਾਪ ਸਾਹਿਬ ਦੀ ਬਾਣੀ ਨੂੰ ਪ੍ਰੇਮ ਨਾਲ ਪੜ੍ਹਦੇ ਆ ਨਾ ਪਿਆਰਿਓ, ਰੱਬ ਨਾਲ ਸਿੱਧੀ ਸੁਰਤ ਜਾ ਜੁੜਦੀ ਹੈ। ਹੰਸਾਲੀ ਵਾਲੇ ਮਹਾਂਪੁਰਖ ਬਚਨ ਕਰਿਆ ਕਰਦੇ ਸੀ, ਕਹਿੰਦੇ ਜੇ ਪੰਜ ਜਾਪ ਸਾਹਿਬ ਦੇ ਪਾਠ ਕਰ ਲਓ ਤਾਂ ਬ੍ਰਹਮ ਗਿਆਨ ਦੀ ਪ੍ਰਾਪਤੀ ਹੋ ਜਾਂਦੀ ਹੈ। ਪੰਜ ਜਾਪ ਸਾਹਿਬ ਦੇ ਪਾਠ ਰੋਜ਼ ਕਰੀਏ ਨਾ ਪ੍ਰੇਮ ਨਾਲ, ਤਾਂ ਹੌਲੀ ਹੌਲੀ ਕਰਕੇ ਬ੍ਰਹਮ ਗਿਆਨੀ ਬਣ ਜਾਂਦਾ ਬੰਦਾ। ਰੱਬ ਨਾਲ ਸੁਰਤ ਜੁੜ ਜਾਂਦੀ ਹੈ, ਆਪਣੇ ਅੰਦਰ ਕੋਨੇ-ਕੋਨੇ 'ਚ ਰੱਬ ਮਹਿਸੂਸ ਹੁੰਦਾ ਹੈ। ਮੰਦ ਬੁੱਧੀ, ਘੱਟ ਬੁੱਧੀ ਵਾਲਾ ਬੇਅਕਲ ਬੰਦਾ ਸੂਝਵਾਨ ਬਣ ਜਾਂਦਾ ਹੈ। ਤੇ ਰਿੱਧੀਆਂ ਸਿੱਧੀਆਂ ਅੱਗੇ ਪਿੱਛੇ ਦੌੜਦੀਆਂ ਫਿਰਦੀਆਂ ਨੇ। ਇਹ ਬ੍ਰਹਮ ਗਿਆਨੀ ਮਹਾਂਪੁਰਖਾਂ ਦੇ ਬਚਨ ਨੇ। ਸੋ ਇਸ ਕਰਕੇ ਜਾਪ ਸਾਹਿਬ ਦੇ ਵਿੱਚ ਬੜੀ ਸ਼ਕਤੀ ਹੈ, ਬੜੀ ਤਾਕਤ ਹੈ ਪਿਆਰ ਵਾਲਿਓ। ਤੇ ਜਾਪ ਸਾਹਿਬ ਦੀ ਬਾਣੀ ਦੇ ਪੰਜ ਪਾਠ ਨਿਤਨੇਮ ਦੇ ਵਿੱਚ ਅਗਰ ਤੁਸੀਂ ਸ਼ਰਧਾ ਨਾਲ ਕਰਦੇ ਹੋ ਨਾ, ਤਾਂ ਤੁਸੀਂ ਤੁਹਾਡੇ ਸਰੀਰ ਦੇ ਅੰਦਰ ਐਸੀ ਸ਼ਕਤੀ, ਐਸੀ will power ਮਹਿਸੂਸ ਹੋਏਗੀ, ਤੁਸੀਂ ਹੈਰਾਨ ਹੋ ਜਾਵੋਗੇ। ਤੁਸੀਂ ਪਹਿਲੇ ਦਿਨ ਹੀ ਤੁਹਾਨੂੰ ਪਤਾ ਲੱਗ ਜਾਏਗਾ ਵੀ ਪੰਜ ਪਾਠ ਜਾਪ ਸਾਹਿਬ ਦੇ ਕੀਤੇ ਨੇ, ਵੀ ਮੇਰੇ ਅੰਦਰ ਕੋਈ ਨਾ ਕੋਈ ਸ਼ਕਤੀ ਘੁੰਮ ਰਹੀ ਹੈ, ਮੇਰੇ ਅੰਦਰ ਕੋਈ ਨਾ ਕੋਈ ਤਾਕਤ ਹਰਕਤ ਕਰ ਰਹੀ ਹੈ, ਪਰਮਾਤਮਾ ਦੀ, ਬ੍ਰਹਮੰਡਾਂ ਦੀ ਕੋਈ ਸ਼ਕਤੀ ਮੇਰੇ ਅੰਦਰ ਆ ਗਈ। ਇੰਨੀ ਸ਼ਕਤੀ ਹੈ ਜਾਪ ਸਾਹਿਬ ਦੇ ਪਾਠ ਦੇ ਵਿੱਚ। ਸੋ ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਬਿਆਲੀ ਵਰ੍ਹਿਆਂ ਦੀ ਉਮਰ ਵਿੱਚ ਦੇਖੋ ਕਿੱਡਾ ਮਹਾਨ ਕਾਰਜ ਕਿੱਡੇ ਕਿੱਡੇ ਉਹਨਾਂ ਨੇ ਕੀਤੇ ਨੇ। ਸਰਬਲੋਹ ਗ੍ਰੰਥ, ਦਸਮ ਗ੍ਰੰਥ। ਹੁਣ ਜਿਨ੍ਹਾਂ ਨਿੰਦਕਾਂ ਨੂੰ ਦਸਮ ਗ੍ਰੰਥ ਦੀ ਬਾਣੀ ਸਮਝ ਵਿੱਚ ਹੀ ਨਹੀਂ ਆਉਂਦੀ, ਉਹ ਤਾਂ ਆਪ ਹੀ ਕਹਿੰਦੇ ਨੇ ਵੀ ਅਸੀਂ ਇਹਨੂੰ ਮੰਨਦੇ ਨਹੀਂ, ਕਿਉਂਕਿ ਉਹਨਾਂ ਦਾ ਕੁੱਜਾ ਬੜਾ ਛੋਟਾ ਹੈ ਜਿਹਦੇ ਵਿੱਚ ਸਮੁੰਦਰ ਸਮਾ ਨਹੀਂ ਸਕਦਾ। ਜਿਹੜੇ ਪ੍ਰੇਮ ਤੇ ਸ਼ਰਧਾ ਨਾਲ ਇਹਨੂੰ ਪੜ੍ਹਦੇ ਨੇ, ਸੁਣੈ ਮੂੜ ਚਿਤ ਲਾਏ ਚਤੁਰਤਾ ਆਵਈ, ਤੇ ਉਹ ਪਿਆਰ ਵਾਲੇ ਉਹ ਮੂਰਖ ਬੰਦੇ ਵੀ ਸਿਆਣੇ ਬਣ ਜਾਂਦੇ ਨੇ। ਜਿਹੜੇ ਸ਼ਰਧਾ ਨਾਲ ਪ੍ਰੇਮ ਨਾਲ ਦਸਮ ਬਾਣੀ ਨੂੰ ਪੜ੍ਹਦੇ ਨੇ ਨਾ, ਤੇ ਉਹਨਾਂ ਦੇ ਤਾਂ ਰੋਮ ਰੋਮ ਤੇ ਲਾਲੀਆਂ ਚੜ੍ਹ ਜਾਂਦੀਆਂ ਨੇ। ਜਾਪ ਸਾਹਿਬ ਦੇ ਪੰਜ ਪਾਠਾਂ ਵਿੱਚ ਇੰਨੀ ਸ਼ਕਤੀ ਹੈ, ਕੋਈ ਵੀ ਮਾੜੀ ਬਲਾ, ਕੋਈ ਵੀ ਮਾੜੀ ਰੂਹ ਤੁਹਾਡੇ ਨੇੜੇ ਨਹੀਂ ਆ ਸਕਦੀ। ਕਲਗੀਧਰ ਪਾਤਸ਼ਾਹ ਦੀਆਂ ਸ਼ਹੀਦੀ ਫੌਜਾਂ ਦਾ ਪਹਿਰਾ ਲੱਗ ਜਾਂਦਾ ਹੈ। ਬ੍ਰਹਮ ਗਿਆਨੀ ਮਹਾਂਪੁਰਸ਼ ਜਦੋਂ ਨਿਤਨੇਮ ਕਰਦੇ ਨੇ ਨਾ, ਪੰਜ ਪਾਠ ਜਪਜੀ ਸਾਹਿਬ ਦੇ, ਪੰਜ ਪਾਠ ਜਾਪ ਸਾਹਿਬ ਦੇ ਨਿਤਨੇਮ ਤੋਂ ਵੱਖਰੇ ਕਰਿਆ ਕਰਦੇ ਸੀ। ਤੇ ਜਦੋਂ ਸਾਰਾ ਨਿਤਨੇਮ ਕਰਦੇ, ਕਿਤੇ ਆਨੰਦ ਲੈਣ ਵਾਸਤੇ, ਰੂਹ ਨੂੰ ਗਦਗਦ ਕਰਨ ਵਾਸਤੇ ਫਿਰ ਪੰਜ ਪਾਠ ਆਨੰਦ ਸਾਹਿਬ ਦੇ ਕਰਿਆ ਕਰਦੇ ਸੀ। ਸੋ ਇੰਨੀ ਮਹਾਂਪੁਰਖਾਂ ਨੂੰ ਤਾਂ ਸਾਰੀ ਬਾਣੀ ਦਾ ਮਹਾਤਮ ਪਤਾ ਹੁੰਦਾ, ਬ੍ਰਹਮ ਗਿਆਨੀਆਂ ਨੂੰ। ਇਸ ਕਰਕੇ ਉਹ ਤਾਂ ਫਿਰ ਆਨੰਦ ਲੈਣ ਵਾਸਤੇ ਜਦੋਂ ਮਨ ਵਿੱਚ ਆਇਆ, ਉਹਨਾਂ ਨੇ ਹੋਰ ਤੇ ਕੋਈ ਕੰਮ ਕਰਨਾ ਨਹੀਂ, ਮਤਲਬ ਕਹਿਣ ਦਾ ਭਾਵ ਦੁਨਿਆਵੀ ਵਾਲੇ ਪਾਸੇ ਸੁਰਤ ਟੁੱਟੀ ਹੁੰਦੀ ਹੈ। ਉਹਨਾਂ ਨੇ ਫਿਰ ਜਦੋਂ ਆਨੰਦ ਲੈਣਾ ਵੀ ਚਲੋ ਫਲਾਣੀ ਬਾਣੀ ਦੇ ਪੰਜ ਪਾਠ ਕਰੀਏ, ਦਸ ਕਰੀਏ, ਸਾਰਾ ਦਿਨ ਹੀ ਭਜਨ ਬੰਦਗੀ ਕਰੀ ਜਾਣੀ, ਸਾਰਾ ਦਿਨ ਹੀ ਬਾਣੀ ਦਾ ਜਾਪ ਕਰੀ ਜਾਣਾ। ਤੇ ਜਦੋਂ ਉਹਨਾਂ ਦੇ ਅੰਦਰ ਇੰਨਾ ਬਾਣੀ ਦਾ ਧਨ ਇਕੱਠਾ ਹੋ ਜਾਂਦਾ, ਫਿਰ ਸੰਗਤ ਨੂੰ ਉਸੇ ਬ੍ਰਹਮ ਗਿਆਨ ਦੇ ਨਾਲ ਪ੍ਰੇਰਨਾ ਕਰਕੇ ਰੱਬ ਨਾਲ ਜੋੜਦੇ ਨੇ, ਉਹਨਾਂ ਦੇ ਕਾਜ ਸਵਾਰਦੇ ਨੇ। ਸੋ ਇਸ ਕਰਕੇ ਸ਼ਰਧਾ ਨਾਲ ਜਾਪ ਸਾਹਿਬ ਦਾ ਪਾਠ ਕਰੀਏ ਤਾਂ ਕਿ ਗੁਰੂ ਸਾਹਿਬ ਦੀਆਂ ਰਹਿਮਤਾਂ ਸਾਨੂੰ ਮਿਲ ਸਕਣ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।